ਜਿਹੜੀ ਉਹ ਸੂਚਨਾ ਜਿਹੜੀ ਕਿਲ੍ਹਾ ਆ ਤਾਰਾਗੜ੍ਹ ਸਾਹਿਬ ਤੱਕ ਪਹੁੰਚਾਉਂਦੇ ਸੀਗੇ। ਸੋ ਉਹ ਤੋਂ ਅਗਾਂਹ ਜਿਹੜੀ ਸੂਚਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਿੱਥੇ ਵੀ ਬਿਰਾਜਮਾਨ ਹੁੰਦੇ ਸਨ, ਉੱਥੇ ਤੱਕ ਪਹੁੰਚਾਉਂਦੇ ਸਨ। ਇੱਥੇ ਅਸੀਂ ਵੀਡੀਓ ਬਣਾਈ ਆ, ਆਪ ਜੀ ਜਰੂਰ ਇਸ ਨੂੰ ਪੂਰਾ ਵਾਚ ਕਰਿਓ ਤਾਂ ਜੋ ਆਪ ਜੀ ਇਸ ਸਥਾਨ ਦੇ ਜਿਹੜੇ ਆ ਉਹ ਦਰਸ਼ਨ ਕਰ ਸਕੋ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਸਾਰਿਆਂ ਦਾ ਸਾਡੇ ਇਸ ਵਲੌਗ ਦੇ ਵਿੱਚ ਨਿੱਘਾ ਸਵਾਗਤ ਆ। ਸੋ ਤੁਹਾਨੂੰ ਅੱਜ ਅਸੀਂ ਦਰਸ਼ਨ ਕਰਾਵਾਂਗੇ ਜਿੱਥੇ ਸਿੰਘ ਸਾਨੂੰ ਲੈ ਕੇ ਜਾ ਰਿਹਾ, ਬੜਾ ਪਿਆਰਾ ਸਿੰਘ ਆ ਉਹ। ਤਕਰੀਬਨ ਘੱਟ ਹੀ ਸੰਗਤਾਂ ਨੂੰ ਪਤਾ ਹੈ ਇਸ ਜਗ੍ਹਾ ਦਾ, ਜਿੱਥੇ ਇਹ ਭਾਈ ਸਾਹਿਬ ਸਾਨੂੰ ਦਰਸ਼ਨ ਕਰਾਉਣ ਜਾ ਰਹੇ ਨੇ। ਸੋ ਇਹ ਗੁਰਦੁਆਰਾ ਕੰਘਾ ਸਾਹਿਬ, ਸੱਤਵੇਂ ਪਾਤਸ਼ਾਹ ਮਹਾਰਾਜ ਦਾ ਕੰਘਾ ਸਾਹਿਬ ਇੱਥੇ ਕਹਿੰਦੇ ਬਿਰਾਜਮਾਨ ਆ। ਕੀ ਪਿਛੋਕੜ ਆ, ਇਹ ਸੰਗਤਾਂ ਨੂੰ ਘੱਟ ਹੀ ਪਤਾ ਹੈ ਇਸ ਗੁਰਦੁਆਰਾ ਸਾਹਿਬ ਦਾ, ਕਿਉਂਕਿ ਇਹ ਜਿਹੜਾ ਸਥਾਨ ਹੈਗਾ ਆ ਥੋੜ੍ਹਾ ਬਾਹਰੋਂ ਬਾਹਰ ਹੈਗਾ ਆ। ਸੋ ਇਹ ਤਾਂ ਇਸ ਵੀਡੀਓ ਬਣਾਈ ਜਾ ਰਹੀ ਹੈ ਤਾਂ ਜੋ ਆਪ ਜੀ ਇਸ ਸਥਾਨ ਦੇ ਦਰਸ਼ਨ ਕਰ ਸਕੋ, ਇਸ ਸਥਾਨ ਦਾ ਇਤਿਹਾਸ ਤੋਂ ਜਾਣੂ ਹੋ ਸਕੋ, ਤਾਂ ਜੋ ਆਪ ਜੀ ਵੀ ਆ ਕੇ ਇੱਥੇ ਦਰਸ਼ਨ ਕਰ ਸਕੋ। ਆਓ ਤੁਹਾਨੂੰ ਲੈ ਚੱਲੀਏ ਗੁਰਦੁਆਰਾ ਕੰਘਾ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਜਾ ਰਹੇ ਹਾਂ, ਇਹਨੂੰ ਤਕਰੀਬਨ ਇੱਦਾਂ ਦੀਆਂ ਸੱਤ ਖੱਡਾਂ ਹੁੰਦੀਆਂ ਆ। ਸੱਤ ਖੱਡਾਂ ਪਾਰ ਕਰਕੇ ਤੇ ਫਿਰ ਇਸ ਸਥਾਨ ਦੇ ਜਿਹੜੇ ਉਹ ਦਰਸ਼ਨ ਹੁੰਦੇ। ਖੱਡਾਂ ਪਾਰ ਕਰ ਲਈਆਂ, ਤਕਰੀਬਨ ਹੋ ਗਈਆਂ ਪੂਰੀਆਂ। ਤੇ ਆਓ ਤੁਸੀਂ ਇਸ ਸਥਾਨ ਦੇ ਦਰਸ਼ਨ ਕਰੋ। ਆਪਾਂ ਤਕਰੀਬਨ ਪਹੁੰਚ ਗਏ ਆ। ਇਹ ਗੁਰਦੁਆਰਾ ਕੰਘਾ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਪਾਤਸ਼ਾਹ ਦਾ ਇਹ ਅਸਥਾਨ ਆ, ਜਿੱਥੇ ਤਕਰੀਬਨ ਸੰਗਤਾਂ ਘੱਟ ਹੀ ਆਉਂਦੀਆਂ ਹਨ। ਤਕਰੀਬਨ ਘੱਟ ਹੀ ਸੰਗਤਾਂ ਨੂੰ ਪਤਾ ਆ, ਕਿਉਂਕਿ ਇਹ ਸੱਤ ਖੱਡਾਂ ਪਾਰ ਕਰਕੇ ਇੱਧਰ ਨੂੰ ਆਪਾਂ ਜਿਹੜਾ ਆਏ ਆ। ਸੋ ਇਹ ਅਸਥਾਨ ਆ, ਆਪ ਜੀ ਨੂੰ ਆਪ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਕੰਘਾ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਮਹਾਰਾਜ ਦਾ। ਅੱਜ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਿਹੜੇ ਗੁਰਦੁਆਰਾ ਸਾਹਿਬ ਦੇ ਸਥਾਨ ਨੇ, ਜਿਹੜੇ ਥੋੜ੍ਹੇ ਜਿਹੇ ਗੁਪਤ ਨੇ, ਨਹੀਂ ਸੰਗਤਾਂ ਨੂੰ ਉਹਨਾਂ ਨੂੰ ਪਤਾ, ਉਹ ਸਿੰਘ ਸਾਨੂੰ ਦਰਸ਼ਨ ਕਰਾਉਣ ਵਾਸਤੇ ਲਿਆਇਆ ਆ। ਤਕਰੀਬਨ 6-7 ਖੱਡਾਂ ਪਾਰ ਕਰਕੇ ਇਹ ਪਹਾੜੀ ਇਲਾਕੇ ਦੇ ਵਿੱਚ ਹੈਗੇ ਨੇ। ਇਹ ਗੁਰਦੁਆਰਾ ਹੈਗਾ ਆ ਕੰਘਾ ਸਾਹਿਬ, ਜਿੱਥੇ ਗੁਰੂ ਹਰਿਰਾਏ ਪਾਤਸ਼ਾਹ ਮਹਾਰਾਜ ਨੇ ਆਪਣੇ ਜਿਹੜੇ ਕੇਸ ਹਰੇ ਕੀਤੇ ਸੀਗੇ, ਤਾਂ ਉਹ ਇੱਥੇ ਹਰੇ ਕੀਤੇ ਸੀਗੇ। ਤੇ ਇਹ ਜਿਹੜਾ ਸਥਾਨ ਬਣਿਆ ਹੈਗਾ ਆ, ਤਕਰੀਬਨ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਨੂੰ ਜਾਂਦਿਆਂ ਰਾਹ ਦੇ ਵਿੱਚ ਇਹ ਜਿਹੜਾ ਨਹਿਰ ਤੋਂ ਮੁੜਨਾ ਪੈਂਦਾ ਆ ਤੇ ਗਾਂਹ ਜਾ ਕੇ 6-7 ਖੱਡਾਂ ਪਾਰ ਕਰਕੇ ਸਥਾਨ ਜਿਹੜਾ ਆਉਂਦਾ ਆ ਗੁਰਦੁਆਰਾ ਕੰਘਾ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਿਰਾਏ ਪਾਤਸ਼ਾਹ ਮਹਾਰਾਜ ਦਾ। ਤਕਰੀਬਨ ਘੱਟ ਹੀ ਸੰਗਤਾਂ ਨੂੰ ਇਸ ਸਥਾਨ ਬਾਰੇ ਜਿਹੜੀ ਉਹ ਜਾਣਕਾਰੀ ਹੈਗੀ ਆ। ਸੋ ਕਈਆਂ ਨੂੰ ਪਤਾ ਵੀ ਹੋਏਗਾ, ਪਰ ਦਾਸ ਦਾ ਆਪ ਜੀ ਨੂੰ ਵੀਡੀਓ ਬਣਾ ਕੇ ਦਰਸ਼ਨ ਕਰਾਉਣ ਦਾ ਇਹੀ ਮੰਤਵ ਆ ਕਿ ਜਿਹੜੇ ਵੀ ਸਿੰਘ ਜਾਂ ਫੌਜਾਂ ਪਹੁੰਚਦੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਹਨਾਂ ਸਥਾਨਾਂ ਤੇ ਵੀ ਜ਼ਰੂਰ ਪੁੱਜੋ, ਦਰਸ਼ਨ ਕਰੋ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਪਾਤਸ਼ਾਹ ਮਹਾਰਾਜ ਨੇ ਆਪਣੇ ਕੇਸ ਹਰੇ ਕੀਤੇ ਸੀ। ਸੋ ਇਸ ਸਥਾਨ ਤੇ ਆ ਕੇ ਬੜਾ ਆਨੰਦ ਆਇਆ, ਕਿਉਂਕਿ ਇੱਥੇ ਬੜੀ ਸ਼ਾਂਤੀ ਆ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ, ਪੰਛੀਆਂ ਦੀ ਚੀਕ ਚਿਹਾੜ ਸਿਰਫ ਆ ਰਹੀ ਆ ਇੱਥੇ, ਕੋਈ ਆਵਾਜਾਈ ਨਹੀਂ, ਕੋਈ ਕੁਛ ਨਹੀਂ। ਬੜਾ ਆਨੰਦ ਆ ਇੱਥੇ। ਤੁਸੀਂ ਆਪ ਜੀ ਦਰਸ਼ਨ ਕਰੋ, ਕਿਵੇਂ ਸ਼ਾਂਤੀ ਆ ਇੱਥੇ।
ਧੰਨ ਧੰਨ ਸ੍ਰੀ ਗੁਰੂ ਹਰਿ ਪਾਤਸ਼ਾਹ ਮਹਾਰਾਜ ਦਾ ਇਹ ਸਥਾਨ ਹੈਗਾ ਆ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਿ ਪਾਤਸ਼ਾਹ ਮਹਾਰਾਜ ਨੇ ਆਪਣੇ ਜਿਹੜੇ ਕੇਸ ਹਰੇ ਕੀਤੇ ਸਨ। ਸੋ ਇਹ ਗੁਰਦੁਆਰਾ ਸੀਗਾ। ਦਰਸ਼ਨ ਕਰਾਂਗੇ। ਦਾਸ ਵੀ ਪਹਿਲੀ ਵਾਰੀ ਆ ਰਿਹਾ। ਸੋ ਜਿੱਥੇ ਆਪ ਦਾਸ ਨੂੰ ਦਰਸ਼ਨ ਕਰ ਰਹੇ, ਆਪ ਜੀ ਵੀ ਇਹ ਦਰਸ਼ਨ ਕਰੋ। ਤੇ ਜਦੋਂ ਵੀ ਆਪ ਜੀ ਅਨੰਦਪੁਰ ਸਾਹਿਬ ਧਰਤੀ ਤੇ ਆਓ ਤਾਂ ਇਹਨਾਂ ਸਥਾਨਾਂ ਦੇ ਦਰਸ਼ਨ ਜਿਹੜੇ ਜ਼ਰੂਰ ਕਰਕੇ ਜਾਓ, ਕਿਉਂਕਿ ਇਹ ਸਥਾਨਾਂ ਦਾ ਘੱਟ ਹੀ ਸੰਗਤਾਂ ਨੂੰ ਪਤਾ। ਸੋ ਸਿੰਘ ਸਾਨੂੰ ਲੈ ਕੇ ਆਇਆ ਦਾ ਧੰਨਵਾਦ ਆ। ਤੋ ਆਪ
ਘੁੰਮੇ ਸੀ ਪਹਿਲਾਂ ਕਦੀ ਇੱਦਾਂ?
ਨਹੀਂ, ਇੱਧਰ ਆਏ ਨਹੀਂ ਕਦੀ।
ਆਹ ਦੇਖੋ ਸਥਾਨ ਤੁਸੀਂ ਸਿਮਰ ਫਿਰਾ ਨਹੀਂ ਗਿਆ ਇੱਥੇ।
ਅੱਛਾ, ਇੱਥੇ
ਬਿਲਾਸਪੁਰ ਨੂੰ ਚੱਲ ਜਾਂਦਾ ਇਹ ਰਸਤਾ ਸਾਰਾ। ਤੇ ਪਹਾੜੀ ਰਾਹ ਚੜ੍ਹ ਕੇ ਆਉਂਦੇ ਹੁੰਦੇ ਸੀ ਨਾ,
ਠੀਕ ਹੈ ਜੀ। ਅੱਛਾ, ਜਦੋਂ ਪਹਾੜੀ ਰਾਜ ਚੜ੍ਹ ਕੇ ਆਉਂਦੇ ਸੀ,
ਤੇ ਮਹਾਰਾਜ ਦੀ ਕਿਰਪਾ ਨਾਲ ਇਹ ਸਿੰਘਾਂ ਚੌਂਕੀ ਸੀ,
Singha di chaunki, ਠੀਕ ਆ।
ਤੇ ਉੱਥੋਂ ਦੀ ਮਹਾਰਾਜ ਦੀ ਕਿਰਪਾ ਨਾਲ ਮਿੰਟੋ ਮਿੰਟ ਸੂਹ ਪਹੁੰਚ ਜਾਂਦੀ ਕਿਲ੍ਹਾ ਤਾਰਾਗੜ੍ਹ ਸਾਹਿਬ ਕਿਲ੍ਹਾ।
ਅੱਛਾ, Singha di chaunki ਤੋਂ ਇੱਥੋਂ ਜਿੱਥੇ ਆਪਾਂ ਜਾ ਰਹੇ ਹਾਂ।
ਹਾਂ, ਤੇ ਉਸ ਤੋਂ ਬਾਅਦ ਸੂਹ ਮਿਲਣ ਤੋਂ ਬਾਅਦ ਸਿੱਧਾ ਜੀ ਫਿਰ
ਅੱਛਾ, Singha di chaunki ਹੁੰਦੀ, ਮਤਲਬ ਇੱਥੋਂ ਸਾਰੀ ਇਤਲਾਹ ਮਿਲਦੀ ਸੀ ਸਿੰਘਾਂ ਨੂੰ, ਇਹ ਗਾਂਹ ਤਾਰਾਗੜ੍ਹ ਤੱਕ ਸਾਹਿਬ ਪਹੁੰਚ ਕਰਦੀ ਸੀਗੀ ਤਾਰਾਗੜ੍ਹ ਸਾਹਿਬ।
ਬਸ ਤਲਾਹ ਮਿਲਦੀ ਸੀ ਤੇ ਫਿਰ ਮਿੰਟੋ ਮਿੰਟ ਉੱਥੇ ਪਹੁੰਚ ਪਹੁੰਚੋ, ਤਿਆਰ ਬਰ ਤਿਆਰ ਹੋਈ, ਸਿੱਧਾ ਸ਼ਹੀਦੀ ਮਾਂ ਦਾ ਟਾਈਮ ਆ ਗਿਆ।
ਉਹ ਤੋਂ ਗਾਂਹ ਫਿਰ ਗਾਂਹ ਆਪਣਾ ਕਿਲ੍ਹਾ ਆਨੰਦਗੜ੍ਹ ਸਾਹਿਬ ਪਹੁੰਚਦੀ,
ਕਿਲ੍ਹਾ, ਹਾਂਜੀ, ਕਿਲ੍ਹਾ ਜਿੱਥੇ ਮਾਰਿਆ ਪੜਾਅ ਹੁੰਦਾ ਤਾਂ ਦਸਮ ਪਾਤਸ਼ਾਹ ਦਾ, ਜਿੱਥੇ ਵੀ ਜਾਂਦਾ ਸ਼ਹਿਰ ਸੀ ਕਿਲ੍ਹਾ ਆਨੰਦਗੜ੍ਹ ਸਾਹਿਬ।
ਹਨਾ? ਠੀਕ ਆ ਜੀ। ਆਪਾਂ ਜਾ ਰਹੇ ਹਾਂ Singha di chaunki, ਜਿੱਥੋਂ ਸਿੰਘਾਂ ਨੂੰ ਪਤਾ ਲੱਗਦਾ ਹੁੰਦਾ ਕਿ ਪਹਾੜੀ ਰਾਜੇ ਚੜ੍ਹ ਕੇ ਆ ਰਹੇ ਆ। ਉਹ ਤੋਂ ਗਾਂਹ ਫਿਰ ਇਹਦੀ ਜਿਹੜੀ ਜਦੋਂ ਇੱਥੋਂ ਸਿੰਘਾਂ ਨੂੰ ਪਤਾ ਲੱਗਦਾ ਸੀਗਾ ਤੇ ਫਿਰ ਗਾਂਹ ਜਿਹੜੀ ਇਤਲਾਹ ਜਿਹੜੀ ਆ ਉਹ ਕਿਲ੍ਹਾ ਤਾਰਾਗੜ੍ਹ ਸਾਹਿਬ ਪਹੁੰਚਦੀ। ਉਹ ਤੋਂ ਗਾਂਹ ਫਿਰ ਸੀ ਜਿੱਥੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੇਰੇ ਪੜਾਅ ਹੁੰਦੇ ਸੀ ਉੱਥੇ ਤੱਕ ਪਹੁੰਚ ਹੁੰਦੀ ਵੀ ਹਾਂ, ਕਿਉਂਕਿ ਪਹਿਲਾਂ ਇਸ ਸਮੇਂ 'ਚ ਫੋਨ ਨਹੀਂ ਨਾ ਹੁੰਦੇ ਸੀ। ਉਸ ਸਮੇਂ ਦੇ ਹਿਸਾਬ ਦੇ ਨਾਲ ਜਿਹੜੀ ਉਹ ਇੱਦਾਂ ਚੌਂਕੀਆਂ, ਇੱਦਾਂ ਕਿਲ੍ਹੇ ਜਿਹੜੇ ਹੁੰਦੇ ਸਨ। ਹਾਂਜੀ ਵਾਹਿਗੁਰੂ ਜੀ, ਹੁਣ ਆਪਾਂ ਜਾ ਰਹੇ ਹਾਂ Singha di chaunki, ਜਿਹੜੀ ਆਪ ਜੀ ਨੂੰ ਪਹਿਲਾਂ ਦੱਸਿਆ ਸੀ। ਸੋ 1.5 ਕਿਲੋਮੀਟਰ ਦਾ ਰਸਤਾ ਇੱਦਾਂ ਹੀ ਤੁਰ ਕੇ ਪਹਾੜ ਚੜ੍ਹਨਾ ਆ। Singha di chaunki ਆਪਾਂ ਆਪ ਜੀ ਨੂੰ ਦਰਸ਼ਨ ਕਰਾਉਣੇ ਅੱਜ, ਜਿੱਥੋਂ ਸਿੰਘਾਂ ਨੂੰ ਪਤਾ ਲੱਗਦਾ ਸੀਗਾ, ਉੱਚੀ ਜਗ੍ਹਾ ਆ ਇਹ, ਜਿੱਥੋਂ ਸਿੰਘਾਂ ਨੂੰ ਪਤਾ ਲੱਗ ਜਾਂਦਾ ਵੀ ਪਹਾੜੀ ਰਾਜੇ ਹੁਣ ਆ ਰਹੇ ਨੇ ਇੱਧਰ ਨੂੰ, ਤੇ ਉਹਦੀ ਇਤਲਾਹ ਜਿਹੜੀ ਤਾਰਾਗੜ੍ਹ ਸਾਹਿਬ, ਕਿਲ੍ਹਾ ਤਾਰਾਗੜ੍ਹ ਸਾਹਿਬ ਜਿਹੜੀ ਉਹ ਪਹੁੰਚਾਈ ਜਾਂਦੀ ਸੀ। ਫਿਰ ਗਾਂਹ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਦੱਸਿਆ ਜਾਂਦਾ ਸੀ ਵੀ ਕਿਵੇਂ ਕਿਵੇਂ ਪਹਾੜੀ ਰਾਜੇ ਇੱਧਰ ਨੂੰ ਆ ਰਹੇ ਆ। ਸਾਰੀ ਸੂਚਨਾ ਜਿਹੜੀ ਇੱਥੋਂ ਜਿਹੜੀ ਆ Singha di chaunki ਤੋਂ ਕਿਲ੍ਹਾ ਤਾਰਾਗੜ੍ਹ ਸਾਹਿਬ ਪਹੁੰਚਦੀ ਸੀ। ਸੋ ਆਓ ਇੱਦਾਂ ਹੀ ਤੁਹਾਨੂੰ ਗਾਂਹ ਚੜ੍ਹ ਕੇ ਅਸੀਂ ਬਾਅਦ ਵਿੱਚ ਦਰਸ਼ਨ ਕਰਾਉਂਦੇ ਹਾਂ Singha di chaunki ਦੇ। ਸੋ ਆਪਾਂ ਚੌਂਕੀ ਆਪ ਜੀ ਨੂੰ Singha di chaunki ਦਿਖਾਉਣ ਵਾਸਤੇ ਜਾ ਰਹੇ ਹਾਂ। ਸੋ ਜਗ੍ਹਾ ਰਸਤਾ ਕਠਿਨ ਹੀ ਆ ਥੋੜ੍ਹਾ ਜਿਹਾ, ਸਿੰਘ ਤਾਂ ਪਿੱਛੇ ਪਿੱਛੇ ਆਪਾਂ ਫੋਲੋ ਕਰਦੇ ਜਾਣਾ ਆ, ਜਿੱਥੇ ਜਿੱਥੇ ਲੈ ਕੇ ਜਾਊਗਾ।
ਦੇਖ, ਅਸੀਂ ਪਹੁੰਚ ਗਏ ਆ ਉੱਪਰ Singha di chaunki ਦੇਖਣ, ਜਿੱਥੋਂ ਸਿੰਘ ਜਿਹੜੇ ਆ ਉਹ ਨਿਗਾਹ ਰੱਖਦੇ ਸੀਗੇ ਕਿ ਕਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਆ, ਤੇ ਉਹਦੀ ਜਿਹੜੀ ਸੂਚਨਾ ਸੀਗੀ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ ਪਹੁੰਚਾਈ ਜਾਂਦੀ ਸੀ। ਫਿਰ ਦਸਵੇਂ ਪਾਤਸ਼ਾਹ ਤੱਕ ਜਿਹੜੀ ਉਹਦੀ ਪਹੁੰਚਾਈ ਜਾਂਦੀ ਸੀਗੀ ਆਪਣੀ ਸੂਚਨਾ, ਇਹ ਕਿਵੇਂ ਕਿਵੇਂ ਕਿੱਧਰੋਂ ਕਿੱਧਰੋਂ ਦੁਸ਼ਮਣ ਜਿਹੜਾ ਆ ਰਿਹਾ। ਸੋ ਇਹ ਉੱਚੀ ਜਗ੍ਹਾ ਇਸੇ ਕਰਕੇ ਆ, ਇੱਥੋਂ ਜਿਹੜੀ ਉਹ ਨਿਗਾਹ ਰੱਖੀ ਜਾਂਦੀ ਸੀ ਦੁਸ਼ਮਣ ਦੇ ਉੱਪਰ। ਸੋ ਸਾਹ ਚੜ੍ਹ ਗਏ ਨੇ ਸਾਨੂੰ ਉੱਪਰ ਆਉਂਦੇ ਆਉਂਦਿਆਂ। ਹੁਣ ਦੇਖੋ ਤੁਸੀਂ ਕਿਵੇਂ ਰਸਤਾ ਬਣਿਆ ਹੋਇਆ, ਦੇਖੋ ਝੰਡੀਆਂ ਲੱਗੀਆਂ ਹੋਈਆਂ ਆ। ਵਾਹਿਗੁਰੂ। ਸੋ ਆਪਾਂ ਉਹ ਥੱਲਿਓਂ ਆਏ ਆ, ਇੰਨਾ ਚੜ੍ਹ ਗਏ ਆ, ਤੇ ਇਹਦੇ ਪਰਲੇ ਪਾਸੇ ਜਾਣਾ।
ਹਾਂਜੀ, ਉੱਪਰ।
ਇਹਦੇ ਆ ਉੱਪਰੋਂ ਦੀ ਜਾ ਕੇ ਪਰਲੇ ਪਾਸੇ ਆਪਾਂ ਜਾਣਾ ਹਜੇ। Singha ਦੀਆਂ ਚੌਂਕੀਆਂ ਦੇਖਣੀਆਂ ਸੌਖੀਆਂ ਵੀ ਆ ਕਿਤੇ। ਤੇ ਪੁਰਾਣੇ ਸਮੇਂ 'ਚ ਕਿਵੇਂ ਸਿੰਘ ਇੱਥੇ ਚੜ੍ਹਦੇ ਤੇ ਮਿੰਟ ਦੌੜ ਜਾਂਦੇ ਸੀ ਤੇਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ ਸੂਚਨਾ ਦੇਣ ਵਾਸਤੇ ਵੀ ਪਹਾੜੀ ਰਾਜੇ ਆ ਗਏ ਨੇ ਬਾਈ, ਸਿੰਘੋ ਜਾਗੋ ਅਕਾਲ। ਜਦੋਂ ਮਹਾਰਾਜਾ ਰਣਜੀਤ ਸਿੰਘ ਰਾਜ ਹੁੰਦਾ ਸੀਗਾ।
ਸਤਲੁਜ ਦਰਿਆ ਕੰਨੇ ਤੱਕ ਹੁੰਦਾ ਤਾ ਆਪਣਾ।
ਠੀਕ ਆ।
ਸਾਹ ਚੜਿਆ ਬਾਬਾ ਜੀ।
ਕੋਈ ਗੱਲ ਹੀ ਨਹੀਂ, ਦੱਸੀ ਜਾਓ ਨਾਲ ਨਾਲ। ਸਾਹ ਚੜਿਆ ਫਿਰ ਕੀ ਆ, ਪੱਥਰ ਕੱਢੇ ਹੋਏ ਸਾਰੇ ਦੇਖੋ।
ਇਹ ਸਾਰਾ ਲੇਹ ਲਦਾਖ ਨੂੰ ਨਿਕਲਣਾ ਰਸਤਾ।
ਇਹ ਵਾਲਾ ਇੱਧਰ ਦੀ ਲੇਹ ਲਦਾਖ ਇੱਧਰ ਪੈਂਦਾ।
ਬਾਬਾ ਜੀ, ਇੱਥੋਂ ਦੀ ਬਿਲਾਸਪੁਰ, ਮਨਾਲੀ, ਮਨਾਲੀ ਰੋਹਤਾਂਗ, ਰੋਹਤਾਂਗ ਤੋਂ ਕੇਲੋਂਗ, ਕੇਲੋਂਗ ਤੋਂ ਲੇਹ।
ਇਹਦੇ ਪਹਾੜ ਉੱਪਰ, ਇਸ ਪਹਾੜ?
ਨਹੀਂ, ਇੱਥੇ ਨਹੀਂ, ਜਿੱਥੇ ਤੁਹਾਨੂੰ ਲੈ ਕੇ ਆਣਾ ਸੀ ਅੱਜ। ਪਹਾੜ ਉੱਪਰ ਖੂਹ ਆ ਉੱਥੇ।
ਨਹੀਂ, ਹੁਣ ਜਾਂ ਜਿੱਥੇ ਰੋਪੜ ਗਏ ਨਹੀਂ?
ਜੇ ਰੋਪੜ ਜਿੱਥੇ ਗੱਲ ਕਰਦਾ।
ਅੱਛਾ, ਉਹ ਹੋਰ ਜਗ੍ਹਾ ਆ ਜਿਹੜੀ ਪਹਾੜ
ਉਹ ਸਿੰਘਾਂ ਚੌਂਕੀ ਹੈ, ਈਵਨ ਕਿਲਾ ਹੁੰਦਾ ਉੱਪਰ।
ਤੇ ਇਹ ਵਾਲੀ?
ਇਹ ਵੀ ਸਿੰਘਾਂ ਚੌਂਕੀ ਹੈ।
ਇਹ ਵੀ ਸਿੰਘਾਂ ਦੀ ਚੌਂਕੀ ਆ।
ਉਹ ਵਾਧੂ ਚੌਂਕੀ ਹੈ ਸਿੰਘਾਂ ਦੀ।
ਚੌਂਕੀਆਂ ਸਿੰਘਾਂ ਦੀਆਂ ਵਾਧੂ ਨੇ।
ਦਸਵੇਂ ਪਾਤਸ਼ਾਹ ਉੱਥੇ ਚੌਂਕੀ, ਉੱਥੇ ਥਾਣਾ।
ਥਾਣਾ। ਅਕਾਲ। ਚਲੋ ਬਈ।
ਉਹ ਮਾਸੀ ਆਪਣੀ ਉੱਪਰ।
ਅੱਛਾ, ਇੱਧਰਲੇ ਪਾਸੇ ਆ।
ਮਾਸੀ ਸਾਹਮਣੇ।
ਕਿਆ ਬਾਤ ਹੈ। ਸੋ ਕਾਫੀ ਅਸੀਂ ਉੱਪਰ ਆ ਗਏ ਆ। ਸਿੰਘ ਕਹਿੰਦਾ ਵੀ ਇਸ ਪੱਥਰ ਦੇ ਉੱਪਰ ਬਹਿ ਕੇ ਘੜੀ ਆਰਾਮ ਕਰਨਾ। ਤੇ ਤਕਰੀਬਨ ਜੰਗਲ ਬਿਆਬਾਨ ਆ ਸਾਰਾ ਹੀ ਇੱਥੇ। ਕੋਈ ਜੀਵ ਜੰਤੂ ਤਾਂ ਨਹੀਂ ਹੋਣੇ ਇੱਥੇ? ਵਾਧੂ ਨੇ। ਕਿਆ ਰੱਬ ਰਾਖਾ ਫਿਰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ। ਹੌਲੀ ਹੌਲੀ ਚੜ੍ਹਦੇ ਜਾਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ। Singha di chaunki ਦੇ ਦਰਸ਼ਨ ਕਿਤੇ ਸੌਖੇ ਪਏ ਨੇ।
ਜੰਗਲ ਹੀ ਜੰਗਲ ਆ, ਬਿਆਬਾਨ, ਸੁਨਸਾਨ। ਸ਼ਾਮ ਦੇ ਵੱਜ ਗਏ ਆ 6, 6:30। ਆ ਦੇਖੋ ਤੁਸੀਂ, ਨਿਸ਼ਾਨੀਆਂ ਲਾਈਆਂ ਨੀਲੇ ਪਟਕੇ ਵਾਲੀਆਂ ਦਸਤਾਰ ਦੀਆਂ, ਵੀ ਤੁਸੀਂ ਸਹੀ ਦਿਸ਼ਾ ਵਿੱਚ ਜਾ ਰਹੇ ਹੋ Singha di chaunki ਦੇ ਦਰਸ਼ਨ ਕਰਨ ਲਈ। ਆਹ ਦੇਖੋ, ਦਿਖ ਰਹੀਆਂ ਆਪ ਜੀ ਨੂੰ। ਸੋ ਆਪਾਂ ਜਾ ਰਹੇ ਹਾਂ, ਪਹਾੜੀ ਇਲਾਕਾ ਆ, ਬਿਆਬਾਨ ਜੰਗਲ ਆ। ਸੋ Singha di chaunki, Waheguru. ਕਾਫੀ ਉੱਚੇ ਆ ਗਿਆ ਆਪਾਂ, ਘੱਟੋ ਘੱਟ 1.5-2 ਕਿਲੋਮੀਟਰ ਕਿਹਾ ਸੀ ਸਿੰਘ ਨੇ, ਇੰਨਾ ਤਾਂ ਹੈ ਹੀ ਆ। ਹਜੇ ਕਹਿੰਦਾ ਸੀ ਅੱਧਾ ਰਾਹ ਹੋਇਆ। ਚਲੋ ਚੀਜ਼ ਦੇ ਦਰਸ਼ਨ ਕਰਨੇ ਆ, ਨਾਲੇ ਆਪ ਜੀ ਨੂੰ ਕਰਾਉਣੇ ਆ, ਫਿਰ ਇੰਨਾ ਤਾਂ ਕਰਨਾ ਹੀ ਪੈਣਾ। ਚੜ੍ਹਦੇ ਜਾਓ।
ਹਾਂਜੀ ਮਹਾਰਾਜ ਜੀ।
ਸ਼ਸਤਰ ਦਿਖਾਇਓ ਆਪਣਾ।
ਬਾਬਾ ਜੀ ਅਕਾਲ, ਆਜੋ ਆਜੋ।
ਹਾਂਜੀ, ਸ਼ਸਤਰ ਸਿੰਘ ਨੇ ਐਨ ਤਿਆਰ ਬਰ ਤਿਆਰ ਰੱਖੇ ਹੋਏ ਨੇ, ਗੁਪਤ ਨੇ ਨਾਲੇ।
ਅਕਾਲ ਆ ਜੀ।
ਕਿਆ ਬਾਤ ਆ, ਸਿੰਘ ਹੁਣ ਤਾਂ ਇੱਦਾਂ ਦੇ। ਸਾਡੇ ਵਰਗੇ ਕੈਮਰੇ ਲੈ ਕੇ ਆ ਗਏ, ਕੋਲ ਕੁਛ ਵੀ ਨਹੀਂ, ਪਾਣੀ ਵਾਲੀ ਬੋਤਲ ਹੀ ਆ। ਖੰਡੇ ਦੀਆਂ ਨਿਸ਼ਾਨੀਆਂ, ਉਹ ਟੱਲੀਆਂ ਬੰਨੀਆਂ ਹੋਈਆਂ ਨੀਲੀਆਂ, ਦੱਸਣ ਵਾਸਤੇ ਕਿ ਤੁਸੀਂ ਸਹੀ ਰੋਡ ਜਾ ਰਹੇ ਹੋ। Singha di chaunki ਬਿਲਕੁਲ ਇੱਧਰ ਹੀ ਆ। ਕਿਆ ਬਾਤ ਹੈ। ਆ ਗਈਆਂ ਝੰਡੀਆਂ ਅੱਗੇ ਵੀ ਲੱਗੀਆਂ। ਬਸ ਜੀ 1-2 ਮਿੰਟ ਦੀ ਗੱਲ ਆ ਤੇ ਆਪਾਂ ਚੱਲੇ ਆ ਪਹੁੰਚ। ਆ ਦੇਖੋ ਤੁਸੀਂ, ਲੜੀਆਂ ਲਾਈਆਂ ਹੋਈਆਂ ਆ, ਵੀ ਡਾਇਰੈਕਸ਼ਨ ਦਿੱਤੀ ਹੋਈ ਆ ਵੀ Singha di chaunki ਵੀ ਇੱਧਰ ਹੀ ਆ। ਹਲਚਲ ਹੋ ਰਹੀ ਆ ਜੰਗਲ ਦੇ ਵਿੱਚ ਮਾੜੀ ਮਾੜੀ। ਸ਼ਾਮ ਦਾ ਸਮਾਂ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਅੰਗ ਸੰਗ ਸਹਾਈ ਹੋਣ। ਅਕਾਲ। ਆਹ ਦੇਖੋ, ਨਿਸ਼ਾਨ ਸਾਹਿਬ ਗੱਡੇ ਹੋਏ ਨੇ Singha di chaunki ਦੇ। ਕਿਆ ਬਾਤ ਆ। ਕਰੋ ਦਰਸ਼ਨ ਆਪ ਜੀ। ਇਹ ਆ Singha di chaunki। ਇੱਥੇ ਸਿੰਘ ਲਾਉਂਦੇ ਸੀ ਮੋਰਚਾ। ਕਿਉਂ ਸਿੰਘ, ਐਵੇਂ ਹੀ ਆ ਨਾ? ਇੱਥੇ ਫੌਜਾਂ ਦਾ ਹੁੰਦਾ ਸੀ ਮੋਰਚਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਮੇਂ ਵੇਲੇ। ਸੋ ਇੱਥੋਂ ਜਿਹੜੀ ਆ ਸੂਚਨਾ ਦਿੰਦੇ ਸੀ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ। ਜਦੋਂ ਪਹਾੜੀ ਰਾਜੇ ਚੜ੍ਹਦੇ ਸੀ ਇੱਧਰੋਂ ਉੱਧਰ ਨੂੰ, ਪਤਾ ਲੱਗਦਾ ਸੀ ਦੁਸ਼ਮਣ ਕਿੱਧਰੋਂ ਆ ਰਿਹਾ, ਕਿੱਧਰੋਂ ਜਾ ਰਿਹਾ। ਫੋਟੋ ਲਾਈ ਹੋਈ ਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਮਹਾਰਾਜ ਦੀ, ਭਾਈ ਦਿਆਲਾ ਜੀ ਦੀ। ਕਿਆ ਬਾਤ ਹੈ। ਸੋ ਸਿੰਘ ਦਰੀ ਕੱਢ ਰਿਹਾ ਇੱਥੋਂ, ਸਾਰਾ ਪਤਾ ਇਹਨੂੰ ਕਿੱਥੇ ਕੀ ਪਿਆ ਆ।
ਤੇ ਇਹ ਨਿਸ਼ਾਨ ਸਾਹਿਬ ਲਾਏ ਹੋਏ ਨੇ ਇੱਥੇ, ਜਿਹਦੇ ਦਰਸ਼ਨਾਂ ਵਾਸਤੇ ਅਸੀਂ ਏਡੀ ਉੱਚੀ ਚੜ੍ਹੇ ਆ। ਸੋ ਇਹ Singha di chaunki ਆ, ਇੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ। ਇਹ ਇੱਥੇ ਉਹ ਸਥਾਨ ਆ ਜਿੱਥੇ ਜਿਹੜੀਆਂ ਫੌਜਾਂ ਜਿਹੜੀਆਂ ਉਹ ਨਿਗਾਹ ਰੱਖਦੀਆਂ ਸੀਗੀਆਂ ਪਹਾੜੀ ਰਾਜਿਆਂ ਦੇ ਉੱਪਰ, ਦੁਸ਼ਮਣਾਂ ਦੇ ਉੱਪਰ, ਕਿੱਧਰੋਂ ਦੁਸ਼ਮਣ ਆ ਰਿਹਾ ਕਿੱਧਰੋਂ, ਪਰ ਉੱਚੀ ਜਗ੍ਹਾ 'ਤੇ ਆ। ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਇੱਕ ਪਿੱਪਲ ਆ ਵੱਡਾ ਹਰਾ
ਬੋਰਡ।
ਬੋਹੜ, ਇਹ ਬੋਹੜ ਆ ਵੱਡਾ ਸਾਰਾ। ਦੇਖੋ ਤੁਸੀਂ ਕਿਵੇਂ ਫੈਲਿਆ ਹੋਇਆ ਹੈ ਨਾ, ਛਾਂ ਪੂਰੀ। ਇਹ ਪੁਰਾਣੇ ਸਮੇਂ ਦਾ ਹੀ ਆ ਮੇਰੇ ਹਿਸਾਬ ਨਾਲ ਫਿਰ ਐਵੇਂ।
ਬਾਬੂ ਜੀ, ਜੜ੍ਹਾਂ ਦੇਖੋ ਕਿੱਦਾਂ ਫੈਲੀ ਵੀਆਂ।
ਹਾਂ, ਉਹ ਟਾਹਣੀਆਂ ਦੇਖੋ ਕਿੱਦਾਂ ਲੰਬੀਆਂ ਬਿਲਕੁਲ ਥੱਲੇ ਨੂੰ, ਉੱਚੀਆਂ ਨਹੀਂ ਹੈਗੀਆਂ ਤਾਂਹ ਨੂੰ।
ਇਹ 300, 350, 400 ਸਾਲ ਪੁਰਾਣਾ ਪੇੜ ਹੈ।
300-400 ਸਾਲ ਪੁਰਾਣਾ ਇਹ ਪੇੜ ਹੈਗਾ ਆ। ਸੋ ਆਪ ਜੀ ਨੂੰ ਇਹ ਦਰਸ਼ਨ ਕਰਨ ਵਾਸਤੇ ਅੱਜ ਅਸੀਂ Singha di chaunki, ਕਿਹੜੇ ਪਿੰਡ ਹਿਮਾਚਲ 'ਚ ਪੈਂਦੀ ਹੈ? ਹੈਂ?
ਨਹੀਂ, ਪੰਜਾਬ ਹੀ ਹੈ।
ਹਾਂ, ਹੈਂ?
ਪੰਜਾਬ।
ਪੰਜਾਬ ਦੇ ਵਿੱਚ ਹੀ ਹੈ।
ਹਾਂਜੀ।
ਇਹ ਪੰਜਾਬ ਦੇ ਵਿੱਚ ਹੀ ਹੈ ਜਿਹੜੀ ਇਹ ਹੈਗੀ ਆ Singha di chaunki, ਜਿਹਦੇ ਆਪ ਜੀ ਦਰਸ਼ਨ ਕੀਤੇ ਆ। ਸੋ ਕਾਫੀ ਉੱਚੀ ਜਗ੍ਹਾ 'ਤੇ ਬਣੀ ਹੋਈ ਹੈ, ਕਿਉਂਕਿ ਮੋਰਚੇ ਜਿਹੜੇ ਹਮੇਸ਼ਾ ਉੱਚੀ ਜਗ੍ਹਾ 'ਤੇ ਲੱਗਦੇ ਸੀਗੇ। ਉੱਚੀ ਜਗ੍ਹਾ ਤੋਂ ਹੀ ਪਤਾ ਲੱਗਦਾ ਸੀਗਾ ਕਿੱਧਰੋਂ ਫੌਜ ਆ ਰਹੀ ਆ, ਕਿੱਧਰੋਂ ਦੁਸ਼ਮਣ ਆ ਰਿਹਾ, ਕਿੱਧਰੋਂ ਪਹਾੜੀ ਰਾਜੇ ਆ ਰਹੇ ਆ।
ਬੋਹੜ ਥੱਲੇ ਮਹਾਰਾਜ ਦਾ ਪ੍ਰਕਾਸ਼ ਰਿਹਾ।
ਸੋ ਐਸੇ ਬੋਹੜ ਥੱਲੇ ਨਹੀਂ, ਇਹ ਜਿਹੜੀ ਜਗ੍ਹਾ ਪ੍ਰਗਟ ਕਦੋਂ ਹੋਈ ਆ?
ਹਾਂਜੀ, ਸਾਹਮਣੇ। ਇਹ ਕੁਛ ਕੁ ਸਮਾਂ ਹੀ ਹੋਇਆ ਜੀ ਹਜੇ।
ਕੁਝ ਕੁ ਸਮਾਂ ਹੋਇਆ ਨਾ। ਇਹਦੇ ਬਾਰੇ ਪਤਾ ਕਿਵੇਂ ਲੱਗਿਆ?
ਹਾਂ।
ਜਿੱਦਾਂ ਕਿਸੇ ਕਿਤਾਬ 'ਚ ਲਿਖਿਆ ਸੀਗਾ ਜਾਂ?
ਨਹੀਂ ਨਹੀਂ, ਇਹ ਮਾੜਾ ਜਿਹਾ ਤੁਹਾਨੂੰ ਦੱਸਦਾ, ਸਿੰਘਣੀ ਸੀ ਇੱਕ ਜਿਹੜੀ ਉਤਰੰਗ ਕੌਰ।
ਇਹ ਸੀ Singha di chaunki ਜਿਹਦੇ ਆਪ ਜੀ ਨੂੰ ਦਰਸ਼ਨ ਕਰਾਏ, ਆਪ ਜੀ ਨੇ ਕੀਤੇ ਆ। ਸੋ ਅੱਜ ਅਸੀਂ ਆਪਣਾ ਬਲੌਗ ਜਿਹੜਾ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਾ ਰਹੇ ਹਾਂ ਆਪਾਂ ਤਕਰੀਬਨ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਲੱਗਾ। ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ ਇੱਕ ਚੌਂਕੀ ਸੀਗੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ Singha di chaunki। ਸੋ ਮੈਂ ਤੁਹਾਨੂੰ ਆਪ ਨੂੰ ਪਿੱਛੋਂ ਦਿਖਾਨਾ, ਇੱਕ ਬੋਹੜ ਆ, ਠੀਕ ਆ ਜੀ। ਇਹ Singha di chaunki ਹੈ ਤੇ ਅੱਜ ਅਸੀਂ ਬਲੌਗ ਬਣਾਇਆ। ਸੋ ਇਹਦੀ ਵੀਡੀਓ ਤੁਹਾਨੂੰ ਅਸੀਂ ਜਿਹੜੀ ਆ ਹੁਣ ਨੈਕਸਟ ਤੁਸੀਂ ਦੇਖੋਗੇ। ਇਸ ਵੀਡੀਓ ਤੋਂ ਬਾਅਦ ਆਪ ਜੀ ਨੂੰ ਜਿਹੜੇ ਉਹ ਬਲੌਗ ਦੇ ਦਰਸ਼ਨ ਕਰਾਵਾਂਗੇ, ਕਿਵੇਂ ਕਿਵੇਂ ਅਸੀਂ ਇੱਥੇ ਪੁੱਜੇ ਹੈਗੇ ਆ ਤੇ ਕਿਵੇਂ ਕਿਵੇਂ ਜਿਹੜਾ ਸਾਨੂੰ ਚੜ੍ਹਨਾ ਪਿਆ ਪਹਾੜ। ਸੋ ਇਹ ਜਗ੍ਹਾ ਜਿਹੜੀ Singha di chaunki ਹੈ, ਇਹਦੇ ਬਾਰੇ ਮੈਂ ਤੁਹਾਨੂੰ ਆਪ ਜੀ ਨੂੰ ਦੱਸ ਦੇਣਾ ਕਿ ਇਹ ਚੌਂਕੀ ਤੋਂ ਸਿੰਘਾਂ ਦਾ ਪਹਿਰਾ ਹੁੰਦਾ ਸੀਗਾ ਕਿ ਇਹ ਪਹਾੜੀ ਰਾਜਿਆਂ ਤੇ ਪਹਾੜੀ ਰਾਜੇ ਹੋ ਗਏ ਜਾਂ ਦੁਸ਼ਮਣ ਜਦੋਂ ਵੀ ਕੋਈ ਚੜ੍ਹ ਕੇ ਆਉਂਦਾ ਸੀਗਾ ਤੇ ਇੱਥੋਂ ਸਿੰਘ ਜਿਹੜੀ ਉਹ ਸੂਚਨਾ ਜਿਹੜੀ ਕਿਲ੍ਹਾ ਆ ਤਾਰਾਗੜ੍ਹ ਸਾਹਿਬ ਤੱਕ ਪਹੁੰਚਾਉਂਦੇ ਸੀਗੇ। ਸੋ ਉਹ ਤੋਂ ਅਗਾਂਹ ਜਿਹੜੀ ਸੂਚਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਿੱਥੇ ਵੀ ਬਿਰਾਜਮਾਨ ਹੁੰਦੇ ਸਨ ਉੱਥੇ ਤੱਕ ਪਹੁੰਚਾਉਂਦੇ ਸਨ। ਇੱਥੇ ਅਸੀਂ ਵੀਡੀਓ ਬਣਾਈ ਆ, ਆਪ ਜੀ ਜ਼ਰੂਰ ਇਸ ਨੂੰ ਪੂਰਾ ਵਾਚ ਕਰਿਓ ਤਾਂ ਜੋ ਆਪ ਜੀ ਇਸ ਸਥਾਨ ਦੇ ਜਿਹੜੇ ਆ ਉਹ ਦਰਸ਼ਨ ਕਰ ਸਕੋ। ਦੇਖੋ ਨਿਸ਼ਾਨ ਸਾਹਿਬ ਗੱਡੇ ਹੋਏ ਨੇ ਉੱਪਰ ਪਹਾੜ ਦੇ ਉੱਪਰ ਬਿਲਕੁਲ, ਤੇ ਇੱਕ ਬੋਹੜ ਆ ਤੇ ਇਹ ਤਕਰੀਬਨ ਬਹੁਤ ਹੀ ਵਧੀਆ ਜਿਹੜੀ ਇਹ ਵੀਡੀਓ ਬਣੀ ਆ, ਆਪ ਜੀ ਦਰਸ਼ਨ ਕਰੋ। ਇਹੋ ਜਿਹੀ ਵੀਡੀਓ ਦੇਖਣ ਵਾਸਤੇ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਨੋਟੀਫਿਕੇਸ਼ਨ ਦੀ ਘੰਟੀ ਨੱਪ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇ ਨਾਲ ਬਣੇ ਰਹੋ, ਦੇਖੋ ਨੈਕਸਟ ਵੀਡੀਓ।